ਦੋਸਤੋ, ਬੀਤੇ ਕੱਲ ਮੈਂ ਇੱਕ ਵੀਡੀਓ ਬਣਾ ਕੇ ਇਸ ਚੈਨਲ Sath Television ਦੇ ਉੱਪਰ ਅਪਲੋਡ ਕੀਤੀ। ਉਹ ਵੀਡੀਓ ਸੀ ਕਿ ਪੰਜਾਬ ਦੀਆਂ ਜ਼ਮੀਨਾਂ ਜਿਹੜੀਆਂ ਐਕਵਾਇਰ ਹੋ ਰਹੀਆਂ ਨੇ ਭਾਰਤ ਮਾਲਾ ਪ੍ਰੋਜੈਕਟ ਦੇ ਹੇਠ, ਤੇ ਉਸ ਪ੍ਰੋਜੈਕਟ ਦਾ ਇੱਕ ਹਿੱਸਾ ਤੁਹਾਡੇ ਨਾਲ ਮੈਂ ਸ਼ੇਅਰ ਕੀਤਾ ਸੀ ਕਿ ਅੰਮ੍ਰਿਤਸਰ ਟੂ ਜਾਮਨਗਰ ਤੱਕ ਜਿਹੜਾ ਇੱਕ ਇਕਨੋਮਿਕ ਕੋਰੀਡੋਰ ਬਣਾਇਆ ਜਾ ਰਿਹਾ। ਬੀਤੇ ਕੱਲ ਮੈਂ ਇਹ ਵੀਡੀਓ ਬਣਾਈ, ਵੀਡੀਓ ਬਣਾ ਕੇ ਚੈਨਲ ਦੇ ਉੱਪਰ ਅਪਲੋਡ ਕੀਤੀ ਅਸੀਂ, ਤੇ ਇਸ ਵੀਡੀਓ ਨੂੰ ਤੁਸੀਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪਿਆਰ ਦਿੱਤਾ ਤੇ ਤੁਸੀਂ ਕਈ ਸੈਂਕੜੇ ਦੋਸਤਾਂ ਨੇ ਕਮੈਂਟ ਕੀਤੇ, ਵੱਖ-ਵੱਖ ਜਿਹੜੀ ਜਾਣਕਾਰੀ ਤੁਹਾਡੇ ਕੋਲ ਸੀ ਤੁਸੀਂ ਸਾਂਝੀ ਕੀਤੀ ਜਾਂ ਸਾਡੇ ਕੋਲੋਂ ਤੁਸੀਂ ਜਾਣਕਾਰੀ ਮੰਗੀ। ਜਦੋਂ ਕੱਲ ਇਹ ਵੀਡੀਓ ਆਪਾਂ ਨੇ ਚੈਨਲ ਦੇ ਉੱਪਰ ਅਪਲੋਡ ਕੀਤੀ, ਇਹ ਵੀਡੀਓ ਚੱਲ ਰਹੀ ਸੀ, ਉਦੋਂ ਨਾਲ ਦੀ ਨਾਲ ਖਬਰ ਨਿਕਲ ਕੇ ਆਉਂਦੀ ਹੈ ਕਿ ਬਠਿੰਡਾ ਦੇ ਵਿੱਚ ਜਿਹੜਾ ਇਹ ਕੋਰੀਡੋਰ ਸੀ, ਇਸ ਦੇ ਤਹਿਤ ਜਿਹੜੀ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਸੀ, ਉਹਨੂੰ ਲੈ ਕੇ ਇੱਕ ਵੱਡਾ ਵਿਵਾਦ ਹੋ ਗਿਆ। ਵਿਵਾਦ ਕੀ ਹੈ? ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜਿਹੜੀ ਪੰਜਾਬ ਦੀ ਇੱਕ ਵੱਡੀ ਕਿਸਾਨ ਜਥੇਬੰਦੀ ਹੈ, ਪੰਜਾਬ ਦੀ ਕੀ ਈਵਨ ਕਿ ਮੈਂ ਕਹਾਂਗਾ ਦੇਸ਼ ਦੀ ਇੱਕ ਵੱਡੀ ਕਿਸਾਨ ਜਥੇਬੰਦੀ ਹੈ, ਜਿਹੜੀ ਲਗਾਤਾਰ ਇਸ ਗੱਲ ਦਾ ਵਿਰੋਧ ਕਰ ਰਹੀ ਹੈ ਕਿ ਕਾਰਪੋਰੇਟ ਜਿਹੜੀ ਇਨਵੈਸਟ ਹੈ ਉਹ ਇਨਵੈਸਟ ਖੇਤੀ ਦੇ ਵਿੱਚ ਬੰਦ ਹੋਵੇ। ਆਖਰ ਬੀਤੇ ਕੱਲ੍ਹ ਕੀ ਹੋਇਆ? ਬੀਤੇ ਕੱਲ੍ਹ ਹੋਇਆ ਕਿ ਜਿਹੜਾ ਇਹ ਕੋਰੀਡੋਰ ਹੈ ਦੋਸਤੋ ਅੰਮ੍ਰਿਤਸਰ ਟੂ ਜਾਮਨਗਰ ਤੱਕ, ਜਿਹਦੇ 'ਚ ਮੈਂ ਕੱਲ੍ਹ ਵੀ ਜ਼ਿਕਰ ਕੀਤਾ ਸੀ ਕਿ ਫਰੀਦਕੋਟ, ਬਠਿੰਡਾ ਜਿਹੇ ਵੱਡੇ ਜ਼ਿਲ੍ਹੇ ਆਉਂਦੇ ਨੇ। ਜਦੋਂ ਬਠਿੰਡਾ ਦੀ ਗੱਲ ਆਈ ਦੋਸਤੋ, ਤਾਂ ਬਠਿੰਡਾ ਦੇ ਵਿੱਚ ਜ਼ਮੀਨ ਐਕਵਾਇਰ ਕੀਤੀ ਗਈ ਸੀ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ। ਜਦੋਂ ਉਸ ਜ਼ਮੀਨ ਦਾ ਕਬਜ਼ਾ ਪ੍ਰਸ਼ਾਸਨ ਨੇ ਲਿਆ ਤਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਝੰਡੇ ਹੇਠ ਸੈਂਕੜੇ ਹਜ਼ਾਰਾਂ ਕਿਸਾਨ ਉਸ ਕਬਜ਼ੇ ਵਾਲੀ ਥਾਂ ਦੇ ਉੱਪਰ ਜਾਣ ਦੇ ਲਈ ਵਹੀਰਾਂ ਘੱਤਤੀਆਂ। ਮਾਮਲਾ ਕੀ ਹੋਇਆ? ਮਾਮਲਾ ਸੀ ਕਿ ਇਸ ਕੋਰੀਡੋਰ ਦੇ ਰਾਹੀਂ ਜਿਹੜੀ ਕਿਸਾਨਾਂ ਦੀ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਹੈ, ਕਈ ਕਿਸਾਨਾਂ ਦਾ ਕਹਿਣਾ ਹੈਗਾ ਕਿ ਇਹ ਸਾਡੀਆਂ ਜ਼ਮੀਨਾਂ ਬਰਬਾਦ ਹੋ ਰਹੀਆਂ ਨੇ, ਅਸੀਂ ਆਪਣੀ ਜ਼ਮੀਨ ਪ੍ਰਸ਼ਾਸਨ ਨੂੰ, ਸਰਕਾਰ ਨੂੰ ਰੋਡ ਦੇ ਲਈ, ਕਿਸੇ ਹੋਰ ਉਦਯੋਗ ਦੇ ਲਈ ਬਿਲਕੁਲ ਨਹੀਂ ਦੇਵਾਂਗੇ। ਕੁਝ ਕਿਸਾਨਾਂ ਦਾ ਕਹਿਣਾ ਸੀ ਕਿ ਸਾਨੂੰ ਸਹੀ ਤਰੀਕੇ ਦੇ ਨਾਲ ਮੁਆਵਜ਼ਾ ਨਹੀਂ ਮਿਲਿਆ ਹੈਗਾ, ਸਾਨੂੰ ਮੁਆਵਜ਼ਾ ਨਹੀਂ ਮਿਲਿਆ, ਸਾਡੀਆਂ ਜ਼ਮੀਨਾਂ ਧੱਕੇ ਦੇ ਨਾਲ ਕਬਜ਼ੇ ਕੀਤੀਆਂ ਜਾ ਰਹੀਆਂ ਨੇ, ਸਾਡੀਆਂ ਜ਼ਮੀਨਾਂ ਰੋਕੀਆਂ ਜਾ ਰਹੀਆਂ ਨੇ ਧੱਕੇ ਦੇ ਨਾਲ। ਤੇ ਜਦੋਂ ਪ੍ਰਸ਼ਾਸਨ ਉੱਥੇ ਕਬਜ਼ਾ ਲੈ ਲੈਂਦਾ ਜ਼ਮੀਨ ਦਾ, ਤਾਂ ਬਠਿੰਡਾ ਜ਼ਿਲ੍ਹੇ ਦੇ ਦੋਸਤੋ ਤਿੰਨ ਪਿੰਡ ਨੇ। ਦੁੰਨੇਵਾਲਾ ਪਿੰਡ ਹੈ, ਇਸ ਤੋਂ ਇਲਾਵਾ ਦੁੰਨੇਵਾਲਾ ਤੋਂ ਇਲਾਵਾ ਤੁਸੀਂ ਦੇਖੋ ਕਿ ਭਗਵਾਨਗੜ੍ਹ ਪਿੰਡ ਹੈ, ਭਗਵਾਨਗੜ੍ਹ ਤੋਂ ਇਲਾਵਾ ਸ਼ੇਰਗੜ੍ਹ ਪਿੰਡ ਹੈ। ਤਿੰਨ ਪਿੰਡ ਨੇ, ਦੁੰਨੇਵਾਲਾ, ਭਗਵਾਨਗੜ੍ਹ ਤੇ ਸ਼ੇਰਗੜ੍ਹ, ਜਿਹੜੇ ਪਿੰਡਾਂ ਦੀਆਂ ਜ਼ਮੀਨਾਂ ਰੋਕੀਆਂ ਗਈਆਂ ਸੀ। ਇਹਨਾਂ ਪਿੰਡਾਂ ਦੀਆਂ ਜ਼ਮੀਨਾਂ ਰੋਕੀਆਂ ਗਈਆਂ, ਪ੍ਰਸ਼ਾਸਨ ਨੇ ਦੋਸਤੋ ਕਬਜ਼ਾ ਲੈ ਲਿਆ। ਜਦੋਂ ਕਿਸਾਨਾਂ ਨੇ ਕਿਹਾ ਕਿ ਅਸੀਂ ਜ਼ਮੀਨਾਂ ਦੇਣੀਆਂ ਨਹੀਂ ਜਾਂ ਸਾਨੂੰ ਸਹੀ ਮੁੱਲ ਨਹੀਂ ਇਹਨਾਂ ਜ਼ਮੀਨਾਂ ਤੇ ਮਿਲੇ, ਤਾਂ ਉਹਨਾਂ ਨੇ ਜਾ ਕੇ ਮੁੜ ਜ਼ਮੀਨ ਦਾ ਕਬਜ਼ਾ ਲੈਣ ਦੇ ਲਈ ਜ਼ਮੀਨ ਵੱਲ ਉਹ ਸਾਰੇ ਕਿਸਾਨ ਵਧੇ। ਜਦੋਂ ਜ਼ਮੀਨ ਵੱਲ ਕਿਸਾਨ ਵਧੇ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਜ਼ਮੀਨਾਂ ਵੱਲ ਆਪਣੇ ਜਾਣ ਲੱਗੇ, ਤਾਂ ਪ੍ਰਸ਼ਾਸਨ ਨੇ ਇੱਕ ਬੈਰੀਗੇਟਿੰਗ ਵਿੱਚ ਕਰਤੀ, ਬੈਰੀਗੇਟਿੰਗ ਦੀ ਇੱਕ ਲੇਅਰ ਬਣਾਤੀ। ਉਹ ਲੇਅਰ ਸੀ ਕਿ ਮਿੱਟੀ ਦੇ ਨਾਲ ਭਰੇ ਹੋਏ ਜਿਹੜੇ ਟਿੱਪਰ ਸੀ, ਉਹ ਟਿੱਪਰ ਰਸਤੇ ਦੇ ਵਿੱਚ ਖੜੇ ਕਰਤੇ ਤਾਂ ਜੋ ਕਿਸਾਨਾਂ ਨੂੰ ਉੱਥੇ ਹੀ ਰੋਕਿਆ ਜਾ ਸਕੇ। ਇਸ ਦੇ ਬਾਵਜੂਦ ਕਿਸਾਨ ਨਾਕੇ ਹਟਾਉਂਦੇ ਹੋਏ ਅੱਗੇ ਵਧ ਰਹੇ ਸੀ ਤੇ ਅਖੀਰ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਮੈਂ ਕਹਾਂ ਕਿ ਜਿਹੜੇ ਅਥਰੂ ਗੈਸ ਦੇ ਗੋਲੇ ਸੀ, ਉਹ ਅਥਰੂ ਗੈਸ ਦੇ ਗੋਲੇ ਕਿਸਾਨਾਂ ਦੇ ਉੱਪਰ ਸੱਟੇ ਗਏ ਤਾਂ ਜੋ ਕਿਸਾਨਾਂ ਨੂੰ ਉੱਥੋਂ ਖੁਰਦ-ਬੁਰਦ ਕੀਤਾ ਜਾ ਸਕੇ। ਤੇ ਕਿਹਾ ਜਾ ਰਿਹਾ ਕਿ ਝੜਪ ਵੀ ਹੋਈ ਹੈ।
ਕਈ ਜਿਹੜੀ ਵੀਡੀਓ ਨੇ, ਵੀਡੀਓ ਤੁਸੀਂ ਦੇਖੀ ਹੋਣਗੀਆਂ ਕਿ ਕਿਸਾਨ ਵੀ ਜ਼ਖਮੀ ਹੋਏ ਨੇ। ਇਸ ਤੋਂ ਇਲਾਵਾ ਸੱਤ ਪੁਲਿਸ ਮੁਲਾਜ਼ਮ ਦੱਸਿਆ ਜਾ ਰਿਹਾ ਕਿ ਜਿਹੜੇ ਜ਼ਖਮੀ ਹੋਏ ਨੇ, ਜਿਨ੍ਹਾਂ ਦੇ ਵਿੱਚ ਇੱਕ ਜਾਂ ਦੋ ਜਿਹੜੇ ਮਹਿਲਾ ਪੁਲਿਸ ਅਧਿਕਾਰੀ ਨੇ ਉਹ ਵੀ ਦੋਸਤੋ ਇਹਦੇ 'ਚ ਜ਼ਖਮੀ ਹੋਏ ਨੇ। ਕਿ ਜਦੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜਿਹੜੇ ਪ੍ਰਧਾਨ ਨੇ ਉਹ ਮੀਡੀਆ ਨੂੰ ਸੰਬੋਧਨ ਹੋ ਰਹੇ ਸੀ, ਉਹ ਕਹਿ ਰਹੇ ਸੀ ਕਿ ਮੁਆਵਜ਼ਾ ਨਹੀਂ ਦਿੱਤਾ ਗਿਆ, ਜਿੰਨੇ ਮੁਆਵਜ਼ੇ ਤੁਸੀਂ ਪਿੱਛੇ ਦਿੱਤੇ ਨੇ ਪ੍ਰਸ਼ਾਸਨ ਨੇ ਓਨੇ ਹੀ ਮੁਆਵਜ਼ੇ ਤੁਸੀਂ ਅੱਗੇ ਕਿਸਾਨਾਂ ਨੂੰ ਦੇ ਦਿਓ ਤੇ ਤੁਸੀਂ ਜ਼ਮੀਨ ਐਕਵਾਇਰ ਕਰ ਲਵੋ। ਕਿਸਾਨ ਸਹਿਮਤੀ ਦੇ ਰਹੇ ਹੋਣੇ ਜਥੇਬੰਦੀ ਨੂੰ ਇਸ ਗੱਲ ਦੀ। ਪਰ ਜਿਹੜਾ ਕਿਹਾ ਜਾ ਰਿਹਾ ਕਿ ਪਿੱਛੇ ਤਾਂ ਉਗਰਾਹਾਂ ਸਾਹਿਬ ਨੇ ਕਹੀ ਗੱਲ ਕਿ ਪਿੱਛੇ ਤਾਂ ਬਿਆਸੀ ਬਿਆਸੀ ਲੱਖ ਰੁਪਈਆ ਜ਼ਰੂਰ ਆਪਣਾ ਉਹ ਜਿਹੜਾ ਮੁਆਵਜ਼ਾ ਸੀ ਮੁਆਵਜ਼ਾ ਦਿੱਤਾ ਗਿਆ, ਬਿਆਸੀ ਬਿਆਸੀ ਲੱਖ ਰੁਪਈਆ, ਸੱਤਰ ਸੱਤਰ ਲੱਖ, ਬਹੱਤਰ ਬਹੱਤਰ, ਪਚੱਤਰ ਪਚੱਤਰ ਲੱਖ ਰੁਪਈਆ ਪਿੱਛੇ ਤਾਂ ਮੁਆਵਜ਼ਾ ਦਿੱਤਾ ਗਿਆ ਕਿਸਾਨਾਂ ਨੂੰ। ਪਰ ਜਦੋਂ ਅੱਗੇ ਮੁਆਵਜ਼ਾ ਦੇਣ ਦੀ ਗੱਲ ਆਈ, ਅੱਗੇ ਮੁਆਵਜ਼ਾ ਦਿੱਤਾ ਗਿਆ ਸਿਰਫ ਤੇ ਸਿਰਫ ਚਾਲੀ ਲੱਖ, ਕਿਸੇ ਨੂੰ ਪੰਤਾਲੀ ਲੱਖ। ਜਦੋਂ ਪ੍ਰਸ਼ਾਸਨ ਆਪਣਾ ਪੱਖ ਰੱਖ ਰਿਹਾ ਸੀ ਦੋਸਤੋ ਇਹਦੇ ਤੇ, ਪ੍ਰਸ਼ਾਸਨ ਦਾ ਕਹਿਣਾ ਸੀ ਕਿ ਡੇਢ ਸਾਲ ਪਹਿਲਾਂ ਇਹ ਜ਼ਮੀਨਾਂ ਐਕਵਾਇਰ ਕੀਤੀਆਂ ਗਈਆਂ ਸੀ ਤੇ ਇਹਨਾਂ ਦਾ ਜਿਹੜਾ ਮੁਆਵਜ਼ਾ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਚਲਾ ਗਿਆ, ਕਿ ਡੇਢ ਸਾਲ ਪਹਿਲਾਂ ਜਿਹੜੀ ਅਸੀਂ ਪੈਸੇ ਸੀ ਉਹ ਪੈਸੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪਾਤੇ, ਕਿ ਕਿਸਾਨ ਅੱਜ ਕਾਹਦਾ ਵਿਰੋਧ ਕਰ ਰਹੇ ਨੇ। ਇਹ ਗੱਲ ਹੈਗੀ ਹੈ ਪ੍ਰਸ਼ਾਸਨ ਦੀ। ਦੋਸਤੋ ਭਾਰਤਮਾਲਾ ਪ੍ਰੋਜੈਕਟ ਮੈਂ ਇਹਦੇ ਤੇ ਵੀਡੀਓ ਬਣਾ ਰਿਹਾ, ਦੋ ਤਿੰਨ ਵੀਡੀਓ ਮੈਂ ਇਹਦੇ ਤੇ ਬਣਾ ਚੁੱਕਿਆ ਤੇ ਅੱਜ ਵੀ ਮੈਂ ਇੱਕ ਵੀਡੀਓ ਹੋਰ ਕੋਰੀਡੋਰ ਦੀ ਪੇਸ਼ ਕਰਨੀ ਸੀ ਤੁਹਾਡੇ ਨਾਲ, ਪਰ ਮਾਮਲਾ ਕੀ ਹੋਇਆ ਕਿ ਕਨਫਲਿਕਟ ਪੈਦਾ ਹੋ ਗਿਆ। ਉਸ ਕਨਫਲਿਕਟ ਦੀ ਰਾਤ ਮੈਂ ਅਪਡੇਟ ਦੇਖ ਰਿਹਾ ਸੀ ਤੇ ਹੁਣ ਤੁਹਾਡੇ ਨਾਲ ਇਹ ਵੀਡੀਓ ਸਾਂਝੀ ਕਰ ਰਿਹਾ ਕਿ ਜਿਹੜੀਆਂ ਜ਼ਮੀਨਾਂ ਐਕਵਾਇਰ ਕੀਤੀਆਂ ਜਾ ਰਹੀਆਂ ਨੇ ਉਹਨਾਂ ਜ਼ਮੀਨਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਪਹਿਲਾਂ ਵੀ ਵਿਵਾਦ ਹੋਇਆ ਤੇ ਹੁਣ ਫਿਰ ਦੋਸਤੋ ਵਿਵਾਦ ਹੈ ਜਿਹੜਾ ਉਹ ਵਿਵਾਦ ਹੋਇਆ ਹੋਇਆ। ਹੁਣ ਦੇਖਣ ਵਾਲਾ ਹੋਊਗਾ ਕਿ ਅੱਜ ਦਾ ਜਿਹੜਾ ਦਿਨ ਹੈ, ਅੱਜ ਦਾ ਦਿਨ ਉਹ ਕਿੱਦਾਂ ਦਾ ਰਹਿਣ ਵਾਲਾ, ਕਿਉਂਕਿ ਪੁਲਿਸ ਪ੍ਰਸ਼ਾਸਨ ਵੀ ਮੁਸਤੈਦ ਹੋ ਚੁੱਕੀ ਆ। ਕਿਸਾਨ ਜਥੇਬੰਦੀਆਂ ਵੀ ਕਹਿ ਰਹੀਆਂ ਨੇ ਕਿ ਸਾਡੇ ਤਾਂ ਜਿਹੜੇ ਸੰਘਰਸ਼ ਨੇ, ਸਾਡੇ ਤਾਂ ਜਿਹੜੇ ਸਟਰਗਲ ਨੇ, ਇਹ ਸਟਰਗਲ ਸਾਡੇ ਸ਼ਾਂਤੀਪੂਰਵਕ ਨੇ, ਅਸੀਂ ਕੋਈ ਹਿੰਸਕ ਨਹੀਂ ਹੁੰਦੇ, ਅਸੀਂ ਤਾਂ ਸ਼ਾਂਤੀਮਈ ਸੜਕ ਦੇ ਉੱਪਰ ਧਰਨਾ ਮਾਰ ਕੇ ਬਹਿ ਜਾਂਦੇ ਹਾਂ ਤੇ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਸਾਡੀਆਂ ਜਿਹੜੀਆਂ ਜ਼ਮੀਨਾਂ ਨੇ ਇਹ ਜ਼ਮੀਨਾਂ ਤੁਸੀਂ ਬਰਬਾਦ ਨਾ ਕਰੋ। ਇਹ ਜਿਹੜਾ ਦੋਸਤੋ ਹੈਗਾ ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈਗਾ। ਪਰ ਭਾਰਤਮਾਲਾ ਪ੍ਰੋਜੈਕਟ ਦੇ ਬਠਿੰਡੇ ਜ਼ਿਲ੍ਹੇ ਦਾ ਜਿਹੜਾ ਏਰੀਆ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਉਹ ਤਕਰੀਬਨ ਤਕਰੀਬਨ ਦੋਸਤੋ ਸੱਠ ਤੋਂ ਇਕਾਹਠ ਕਿਲੋਮੀਟਰ ਏਰੀਆ ਜਿਹੜਾ ਬਠਿੰਡਾ ਜ਼ਿਲ੍ਹੇ ਦਾ ਏਰੀਆ ਭਾਰਤਮਾਲਾ ਪ੍ਰੋਜੈਕਟ ਕਵਰ ਕਰਦਾ। ਇਸ ਤੋਂ ਇਲਾਵਾ ਫਰੀਦਕੋਟ ਹੈ ਜਾਂ ਹੋਰ ਕਾਫੀ ਜ਼ਿਲ੍ਹੇ ਹੈਗੇ ਨੇ ਜਿਨ੍ਹਾਂ ਨੂੰ ਅਸੀਂ ਆਪਸ ਦੇ ਵਿੱਚ ਸਰਕਾਰ ਦੇ ਮੁਤਾਬਕ ਇਸ ਅੰਮ੍ਰਿਤਸਰ ਤੋਂ ਜਾਮਨਗਰ ਤੱਕ ਪੰਦਰਾਂ ਜ਼ਿਲ੍ਹਿਆਂ ਨੂੰ ਅਸੀਂ ਦੇਸ਼ ਦੇ ਨੂੰ ਆਪਸ ਦੇ ਵਿੱਚ ਜੋੜ ਰਹੇ ਹਾਂ। ਪਰ ਕਿਸਾਨ ਜਥੇਬੰਦੀਆਂ ਦੇ ਕਈ ਬੀਬੀਆਂ ਜਿਹੜੀ ਕਿਸਾਨ ਬੀਬੀਆਂ ਉਹਨਾਂ ਨੂੰ ਮੈਂ ਸੁਣਿਆ, ਉਹ ਕਹਿੰਦੇ ਕਿ ਅਸੀਂ ਜ਼ਮੀਨਾਂ ਆਪਣੀ ਦੇਣ ਦੇ ਲਈ ਰਾਜ਼ੀ ਨਹੀਂ ਹੈਗੇ। ਉਹ ਕਹਿੰਦੇ ਜੇ ਅਸੀਂ ਆਪਣੀ ਜ਼ਮੀਨਾਂ ਇੱਥੇ ਸਾਡੀਆਂ ਚਾਲੀ ਚਾਲੀ ਪੰਤਾਲੀ ਲੱਖ ਸੱਤਰ ਸੱਤਰ ਲੱਖ ਨੂੰ ਐਕਵਾਇਰ ਕਰ ਵੀ ਲਈਆਂ ਤਾਂ ਅਸੀਂ ਅੱਗੇ ਕਿੱਥੇ ਜਾਵਾਂਗੇ, ਅੱਗੇ ਸਾਨੂੰ ਜ਼ਮੀਨਾਂ ਨਹੀਂ ਮਿਲਦੀਆਂ। ਜੇਕਰ ਅੱਗੇ ਅਸੀਂ ਕਿਤੇ ਜਾ ਕੇ ਜ਼ਮੀਨ ਖਰੀਦਾਂਗੇ, ਆਪਣੇ ਬੱਚੇ ਬਾਲ ਬੱਚੇ ਲੈ ਕੇ ਉਹਨਾਂ ਪਿੰਡਾਂ ਦੇ ਵਿੱਚ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਅਸੀਂ ਜਾਵਾਂਗੇ, ਉਹਨਾਂ ਸ਼ਹਿਰਾਂ ਕਸਬਿਆਂ ਦੇ ਵਿੱਚ, ਉੱਥੇ ਕੱਲ੍ਹ ਨੂੰ ਫਿਰ ਸਰਕਾਰ ਜ਼ਮੀਨ ਐਕਵਾਇਰ ਕਰ ਲਊਗੀ, ਸਾਨੂੰ ਉੱਥੇ ਫਿਰ ਉੱਥੋਂ ਫਿਰ ਉੱਜੜਨਾ ਪਊਗਾ। ਯਾਨੀ ਕਿ ਇੱਕ ਐਸਟੈਬਲਿਸ਼ਮੈਂਟ ਹੈ ਪਿੰਡਾਂ ਦੀ, ਕਿਸਾਨਾਂ ਦੀ, ਮਜ਼ਦੂਰਾਂ ਦੀ ਇਹਨਾਂ ਜ਼ਮੀਨਾਂ ਦੇ ਨਾਲ। ਤੇ ਹੁਣ ਦੇਖੋ ਕਿ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਵੱਡੀਆਂ ਵੱਡੀਆਂ ਜਿਹੜੀਆਂ ਰੋਡਸ ਨੇ।